ਹਾਂਜੀ ਕਿਸਾਨ ਵੀਰੋ, ਆਪ ਸਾਰੇ ਠੀਕ ਠਾਕ ਹੋਵੋਗੇ ਮਾਲਕ ਪਰਮਾਤਮਾ ਦੀ ਕਿਰਪਾ ਨਾਲ। ਅੱਜ ਤੁਹਾਨੂੰ ਜਿਹੜੀ ਆਪਾਂ ਵੀਡੀਓ ਵਿਖਾਉਂਦੇ ਆ, ਚੀਜ਼ ਵਿਖਾਉਂਦੇ ਆ, ਉਹ ਥੋੜੀ ਵੀਡੀਓ ਵੱਡੀ ਹੋ ਸਕਦੀ ਹੈ, ਪਰ ਐਂਡ ਤੱਕ ਦੇਖਿਓ ਤੇ ਉਹਦਾ ਕੀ ਰਿਜ਼ਲਟ ਆਉਂਦਾ ਹੈ। ਅੱਜ ਵਿਖਾਉਂਦੇ ਤੁਹਾਨੂੰ, ਇਹ ਸਾਹਮਣੇ ਦਿਖ ਰਿਹਾ ਹੈ ਜੋ ਮੱਕੀ ਬੀਜੀ ਹੈ। ਮੱਕੀ ਦੇ ਵਿੱਚ ਆਹ ਦੇਖੋ ਤਰਬੂਜ ਕਿਵੇਂ ਇੱਟਾਂ ਵਾਂਗੂ ਪਏ ਨੇ, ਡਲਿਆਂ ਵਾਂਗੂ ਕਹਿ ਲਓ, ਤੇ ਬਹੁਤ ਵਧੀਆ ਰਿਜ਼ਲਟ ਇਸ ਵਾਰ। ਇਹ ਵੀਡੀਓ ਤੁਸੀਂ ਇਸ ਤਰ੍ਹਾਂ ਦਾ ਖੇਤ ਮੈਨੂੰ ਲੱਗਦਾ ਹੈ ਤੁਸੀਂ ਪਹਿਲੀ ਵਾਰ ਦੇਖਿਆ ਹੋਊ। ਇਹ ਉਹ ਥਾਂ ਹੈ, ਉਹ ਜ਼ਮੀਨ ਹੈ ਜਿਹਦੇ ਵਿੱਚ ਪਹਿਲਾਂ ਵੱਡੇ ਵੱਡੇ ਆਲੂ ਤੇ ਜਿਹੜੇ ਘੱਟੋ ਘੱਟ 3-4 ਲੱਖ ਦੇ ਕਿੱਲੇ ਚੋਂ ਨਿਕਲੇ, ਤੇ ਉਹ ਜ਼ਮੀਨ ਹੈ, ਉਹਦੇ ਵਿੱਚ ਆਪਾਂ ਬਾਅਦ ਦੇ ਵਿੱਚ ਇਹ ਬੀਜਿਆ। ਔਰ ਵੱਟਾਂ ਤੇ ਖਾਲੀਆਂ ਤੇ ਨਾ ਤਾਂ ਪਾਣੀ ਦੀ ਬਚਤ, ਔਰ ਨਾਲੇ ਲਾਈ ਹੈ ਮੱਕੀ, ਤੇ ਮੱਕੀ ਵੀ ਬਹੁਤ ਸੋਹਣੀ ਹੈ, ਤੇ ਔਰ ਵਿੱਚ ਲਾਏ ਨੇ ਆਪਾਂ ਮਤੀਰੇ, ਜਿਵੇਂ ਕਹਿੰਦੇ ਇਹਨਾਂ ਨੂੰ ਤਰਬੂਜ ਵੀ ਕਹਿੰਦੇ ਆ, ਉਹ ਹੈ। ਤੇ ਦੇਖੋ ਕਿੰਨੇ ਵਧੀਆ ਪਏ ਨੇ। ਆਲੂ ਵੀ ਬਹੁਤ ਜ਼ਿਆਦਾ ਨਿਕਲੇ, ਕਿਉਂਕਿ ਘੱਟੋ ਘੱਟ 300-400 ਕੁਆਂਟਲ ਨਿਕਲੇ ਇੱਕ ਕਿੱਲੇ ਚੋਂ। ਤੇ ਉਸ ਤੋਂ ਬਾਅਦ ਆਪਾਂ ਫਿਰ ਆਲੂ ਪੱਟਣ ਤੋਂ ਬਾਅਦ ਇਹ ਚੀਜ਼ ਬੀਜੀ ਹੈ। ਇਹ ਬਣਾਈਆਂ ਦੇਖੋ ਖਾਲੀਆਂ, ਖਾਲੀਆਂ ਦੀਆਂ ਵੱਟਾਂ ਦੇ ਇੱਕ ਪਾਸੇ ਲਾਈ ਆ ਮੱਕੀ, ਮੱਕਾ, ਤੇ ਔਰ ਵਿੱਚ ਇਹਦੇ ਲਾਈਆਂ ਇਹ ਬੱਲਾਂ। ਇਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਾਹਮਣੇ ਦਿਖ ਰਿਹਾ ਹੈ। ਇਸ ਤਰ੍ਹਾਂ ਦੇ ਆਪਾਂ ਫੋਟੋਆਂ ਤੇ ਜਾਂ ਹੋਰ ਗੂਗਲ ਤੇ ਤਾਂ ਬਹੁਤ ਦੇਖਦੇ ਹੁੰਦੇ ਆ, ਪਰ ਆਹ ਸਾਹਮਣੇ ਜੋ ਹੈ ਇਹ ਅੱਜ ਤੁਸੀਂ ਦੇਖ ਰਹੇ ਹੋ ਕਿੱਲੇ ਦੇ ਵਿੱਚ। ਆਹ ਦੇਖ ਬਾ ਢੇਰ ਹੀ ਲੱਗੇ ਪਏ ਨੇ, ਤੇ ਉਹ ਕਹਿੰਦੇ ਨੇ ਇੱਟਾਂ ਵਾਂਗੂ ਪਏ ਨੇ, ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ। ਤੇ ਜਿਵੇਂ ਹੁਣ ਇੰਨੇ ਆਲੂ ਹੋ ਗਏ ਤੇ ਔਰ ਇਹ ਹੋਣਗੇ ਤਾਂ ਦੇਖ ਲਓ ਕਿੰਨੀ ਆਮਦਨ, ਕਿੰਨਾ ਵਧੀਆ। ਆਹ ਤਾਂ ਜਮਾ ਤਿਆਰ ਹੋਇਆ ਲੱਗਦਾ ਲਗਭਗ, ਬਹੁਤ ਵਧੀਆ। ਇਹ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਇਹ ਕਿੰਨੇ ਕੁ ਦੇ ਹੋ ਸਕਦੇ। ਜਿਵੇਂ ਕਿੱਲੇ ਦੇ ਵਿੱਚ ਆਲੂ ਤਾਂ ਬਹੁਤ ਜ਼ਿਆਦਾ ਹੋਏ, ਉਹ ਅਖਬਾਰਾਂ ਦੀਆਂ ਸੁਰਖੀਆਂ ਵੀ ਬਣੇ ਅਖਬਾਰਾਂ ਦੇ ਵਿੱਚ, ਤੇ ਹੋਰ ਵੀਡੀਓ ਵਗੈਰਾ ਵਾਇਰਲ ਹੋਈਆਂ ਉਹਨਾਂ ਦੀਆਂ। ਤੇ ਉਸੇ ਤਰ੍ਹਾਂ ਇਹ ਦੇਖੋ ਆਪਣੇ ਖੇਤ ਵਿੱਚ ਜਾਣੀ ਦੀ ਕਿੱਲੇ ਚੋਂ ਆਮਦਨ ਕਿੰਨੀ ਹੋ ਸਕਦੀ ਹੈ ਤੇ ਘੱਟ ਖਰਚਾ, ਘੱਟ ਪਾਣੀ, ਕਿਉਂਕਿ ਪਾਣੀ ਦੀ ਥੋੜ੍ਹੀ ਇੱਥੇ ਦਿੱਕਤ ਹੈ, ਘੱਟ ਹੈ। ਤੇ ਇਹ ਸਿਰਫ ਆਪਾਂ ਖਾਲੀਆਂ ਨੂੰ ਪਾਣੀ ਲਾਇਆ ਹੋਇਆ, ਖਾਲੀਆਂ ਤੇ ਇੱਕ ਖਾਲੀ ਨੂੰ ਪਾਣੀ ਲਾਉਣ ਦੇ ਨਾਲ ਦੋ ਫਸਲਾਂ ਤਿਆਰ ਹੈ, ਦੋ ਫਸਲਾਂ। ਤੇ ਵਿੱਚ ਹੀ ਮੱਕੀ, ਇਹ ਵੀ ਆਪਣੀ ਪਕਾਵੀਂ ਹੈ, ਵਧੀਆ ਆਪਾਂ ਤੋੜ ਕੇ ਵੇਚ ਵੀ ਸਕਦੇ ਹਾਂ ਔਰ ਪਕਾ ਵੀ ਸਕਦੇ ਹਾਂ ਕੰਪਲੀਟ। ਤੇ ਇਹਦੇ ਵਿੱਚ ਹੀ ਇਹ ਆਪਣੀਆਂ ਤਰਬੂਜ ਦੀਆਂ ਮਤੀਰਿਆਂ ਦੀਆਂ ਬੱਲਾਂ ਲਾਈਆਂ। ਤੇ ਆ ਦੇਖ ਲਓ ਸਿਰੇ ਤੱਕ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ, ਤੇ ਬੱਲਾਂ ਔਰ ਮੱਕੀ ਤੇ ਤਰਬੂਜ ਮਤੀਰਿਆਂ ਦੇ ਲੱਗੇ ਢੇਰ ਤੇ ਡਲਿਆਂ ਵਾਂਗ ਪਏ ਨੇ। ਉਹ ਭਾਈ ਕਿਉਂ ਰੌਲਾ ਪਾਇਆ ਤੁਸੀਂ? ਤੁਹਾਡੇ ਬੱਚਿਆਂ ਨੂੰ ਨਹੀਂ ਛੇੜਦੇ ਅਸੀਂ, ਤਾਂ ਇੱਕ ਆਪਣੀ ਜੋ ਫਸਲ ਹੈ ਉਹ ਵੇਖ ਰਹੇ ਹਾਂ, ਵਿਖਾ ਰਹੇ ਹਾਂ। ਆਹ ਦੇਖੋ ਕਿੱਡੇ ਕਿੱਡੇ ਤਰਬੂਜ, ਜਿਵੇਂ ਕਹਿੰਦੇ ਡਲਿਆਂ ਵਾਂਗ ਪਏ।